ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ The Vision Punjab. The Vision Punjab ਦੇਖਦੇ ਦਰਸ਼ਕਾਂ ਨੂੰ ਦੱਸ ਦਈਏ ਵੀ ਜਿਵੇਂ ਸਰਪੰਚੀ ਦਾ ਚੋਣਾਂ ਦੀ ਬਿਗੁਲ ਵੱਜ ਚੁੱਕਿਆ ਗਾ ਤੇ ਪਿੰਡਾਂ ਪਿੰਡਾਂ ਦੇ ਵਿੱਚ ਸਰਪੰਚੀ ਦੇ ਉਮੀਦਵਾਰ ਖੜੇ ਹੋ ਰਹੇ ਨੇ, ਕਈ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਵੀ ਹੋ ਰਹੀਆਂ ਨੇ। ਗੱਲ ਕਰਦੇ ਹਾਂ ਅੱਜ ਪਿੰਡ ਜਲਾਲਦੀਵਾਲ ਦੀ, ਜਿੱਥੇ ਕਿ ਪਿੰਡ ਦੇ ਵਿੱਚ ਪ੍ਰਿਤਪਾਲ ਸਿੰਘ ਜੋ ਸਾਬਕਾ ਮੈਂਬਰ ਵੀ ਰਹੇ ਨੇ, ਅ, ਪੰਚਾਇਤ ਮੈਂਬਰ ਤੇ ਲੰਬੜਦਾਰ ਵੀ ਨੇ, ਤੇ ਉਹਨਾਂ ਨੂੰ ਪਿੰਡ ਵਾਸੀਆਂ ਨੇ ਚੁਣਿਆ ਗਾ ਸਰਪੰਚੀ ਦੀ ਉਮੀਦਵਾਰ ਲਈ। ਤੇ ਇੱਕ ਉਮੀਦਵਾਰ ਹੋਰ ਵੀ ਨੇ, ਉਹਨਾਂ ਦੀ ਵੀ ਗੱਲ ਬਾਅਦ ਚ ਕਰਾਂਗੇ। ਪਹਿਲਾਂ ਸਾਡੇ ਨਾਲ ਜੋ ਮੌਜੂਦਾ ਉਮੀਦਵਾਰ ਚੁਣੇ ਗਏ ਆ, ਪਿੰਡ ਨੇ ਸਾਰੀ ਹਾਮੀ ਭਰੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਤੁਸੀਂ ਉਮੀਦਵਾਰੀ ਜੋ ਸਰਪੰਚੀ ਦੀ ਲਈ ਆ, ਉਸ ਦੇ ਬਾਰੇ ਕੁਝ ਦੱਸੋ।
ਅਸਲ ਵਿੱਚ ਜੀ ਮੈਂ ਪ- ਪਿਛਲੇ ਜਿਹੜੇ ਪੰਜ ਸਾਲ ਪੰਚਾਇਤ ਦੇ ਵਿੱਚ ਰਹੇ ਹਾਂ, ਬਤੌਰ ਮੈਂਬਰ ਮੈਂਬਰ ਪੰਚਾਇਤ ਰਹੇ ਹਾਂ ਔਰ ਉਹਦੇ ਵਿੱਚ ਕੰਮ ਕੀਤਾ ਪੰਜ ਸਾਲ, ਤੇ ਉਹਦੇ ਤੋਂ ਉਸ ਤੋਂ ਬਾਅਦ ਫਿਰ ਜਿਹੜੀ ਚੋਣ ਹੋਈ ਸਰਪੰਚੀ ਦੀ ਹੋਣੀ ਸੀਗੀ, ਔਰ ਉਹਦੇ ਵਿੱਚ ਪਿੰਡ ਵਾਸੀਆਂ ਨੇ ਅ, ਉਤਸ਼ਾਹ ਦਿਖਾਇਆ ਮੇਰੇ ਲਈ ਵੀ ਤੂੰ ਸਰਪੰਚ ਬਣ। ਪਹਿਲਾਂ ਸਾਡੇ ਪਹਿਲੇ ਜਿਹੜੇ ਸਰਪੰਚ ਸੀਗੇ, ਉਹਨਾਂ ਨੂੰ ਬਣਾਉਣ ਦਾ ਇਰਾਦਾ ਸੀਗਾ। ਉਹਨਾਂ ਨੇ ਬਹੁਤ ਕੰਮ ਕੀਤਾ, ਬਹੁਤ ਵਧੀਆ ਤਰੀਕੇ ਨਾਲ ਕੰਮ ਕਰਿਆ ਉਹਨਾਂ ਨੇ। ਚਲੋ ਉਹਨਾਂ ਨੇ ਆਪਣੇ ਘਰ ਦੀਆਂ ਕੋਈ ਮਜਬੂਰੀਆਂ ਪੇਸ਼ ਕੀਤੀਆਂ, ਉਹ ਉਹ ਨਹੀਂ ਬਣ ਸਕੇ। ਬਣ ਕੀ ਉਹ ਪਰ ਉਹਨਾਂ ਨੇ ਜਵਾਬ ਦਿੱਤਾ ਵੀ ਅਸੀਂ ਸਾਡਾ ਲੋਟ ਨਹੀਂ ਹਨਾ। ਤੇ ਉਸ ਤੋਂ ਬਾਅਦ ਫਿਰ ਮੇਰੀ ਸੇਵਾ ਲੱਗੀ, ਸਾਰੇ ਪਿੰਡ ਵਾਸੀਆਂ ਨੇ ਮੇਰੇ ਲਈ ਕਿਹਾ ਤੇ ਮੈਂ ਇਹਨੂੰ ਫਿਰ ਅ, ਇਹਦੇ ਲਈ ਯਾਨੀ ਕਿ ਸਹਿਮਤ ਹੋਣਾ ਪਿਆ।
ਬਹੁਤ ਵਧੀਆ ਗੱਲ ਹੈ ਜੋ ਪਿੰਡ ਵਾਸੀਆਂ ਨੇ ਤੁਹਾਡੇ ਤੇ ਵਿਸ਼ਵਾਸ ਜਤਾਇਆ ਤੇ ਤੁਹਾਨੂੰ ਉਮੀਦਵਾਰੀ ਲਈ ਚੁਣਿਆ। ਤੇ ਗੱਲ ਦੱਸੋ ਵੀ ਜੋ ਤੁਸੀਂ ਹੁਣ ਉਮੀਦਵਾਰ ਚੁਣੇ ਹੋ, ਅ, ਆਉਣ ਵਾਲੇ ਸਮੇਂ 'ਚ ਜਿੱਤ ਹਾਸਿਲ ਕਰਦੇ ਹੋ, ਪਰਮਾਤਮਾ ਕਰੇ, ਤੇ ਹਾਰ ਵੀ ਪਾਏ ਜਾ ਰਹੇ, ਬਹੁਤ ਵਧੀਆ ਗੱਲ ਆ। ਤੇ ਜਿੱਤ ਹਾਸਿਲ ਕਰਕੇ ਤੁਸੀਂ ਪਿੰਡ ਲਈ ਕੀ ਕਰੋਗੇ?
ਦੇਖੋ ਜੀ, ਜਿਵੇਂ ਪਿੰਡ ਨੇ ਮੈਨੂੰ ਮਾਣ ਬਖਸ਼ਿਆ, ਮੈਨੂੰ ਜਿਤਾਇਆ ਮੰਨ ਲਓ, ਮੈਂ ਉਸ ਤੋਂ ਬਾਅਦ ਮੇਰਾ ਆਪਣਾ ਫਰਜ਼ ਬਣਦਾ ਵਾ ਪਿੰਡ ਪ੍ਰਤੀ, ਮੈਂ ਆਪਣਾ ਪੂਰਾ ਟਾਈਮ ਦੇਊਂਗਾ ਪਿੰਡ ਨੂੰ, ਆਪਣਾ ਪੂਰਾ ਸਮਾਂ ਦੇਊਂਗਾ ਪੰਜ ਸਾਲ ਪੂਰਾ, ਜਾਣੀ ਕਿ ਪਿੰਡ ਦੀ ਹਰ ਇੱਕ ਕਮੀ ਆ ਜੋ ਮੇਰੇ ਨਿਗਾਹ 'ਚ ਆ, ਹੁਣ ਜੋ ਜੋ ਜਿੱਥੇ ਜਿੱਥੇ ਕਮੀਆਂ ਨੇ ਮੈਨੂੰ ਸਭ ਪਤਾ, ਮੈਂ ਉਹ ਸਾਰੀਆਂ ਕਮੀਆਂ ਪੂਰੀਆਂ ਕਰੂੰਗਾ ਔਰ ਨਗਰ ਮੇਰਾ ਸਾਥ ਦੇਊਗਾ ਜੀ। ਤੇ ਮੈਂ ਦੱਸੂਗਾ ਜੀ ਮੈਂ ਵੀ ਸਰਪੰਚ ਬਣਿਆ ਤੇ ਪਿੰਡ ਦਾ ਉਹ ਚੀਜ਼ ਦਾ ਮੈਂ ਉਹਨਾਂ ਨੂੰ ਅ, ਉਹ ਮਤਲਬ ਕਿ ਉਹ ਚੀਜ਼ ਦਾ ਫਾਇਦਾ ਜੋ ਬੈਨੀਫਿਟ ਦੇਊਂਗਾ।
ਬਿਲਕੁਲ ਵਧੀਆ ਗੱਲ ਹੈ ਜੋ ਇਹਨਾਂ ਨੇ ਕਿਹਾ ਵੀ ਇਹਨਾਂ ਕੰਨਿਓ ਪੂਰੀ ਅ, ਮੁਸਤੈਦੀ ਦੇ ਨਾਲ ਸਰਪੰਚੀ ਕੀਤੀ ਜਾਊਗੀ, ਪਿੰਡ ਦੇ ਵਿੱਚ ਜੋ ਖਾਮੀਆਂ ਨੇ ਜਾਂ ਕੰਮ ਹੋਣ ਵਾਲੇ ਆ ਉਹ ਕੀਤੇ ਜਾਣਗੇ। ਮੇਨਲੀ ਪਿੰਡਾਂ ਦੇ ਵਿੱਚ ਜੋ ਦੇਖਿਆ ਜਾਵੇ ਸਭ ਤੋਂ ਵੱਡੀ ਤਾਂ ਐਜੂਕੇਸ਼ਨ ਹੁੰਦੀ ਆ, ਬੱਚਿਆਂ ਦੀ ਪੜ੍ਹਾਈ, ਸਕੂਲਾਂ ਦੇ ਵਿੱਚ ਦਰੁਸਤੀ ਵਧੀਆ ਹੋਣੀ ਚਾਹੀਦੀ ਆ। ਦੂਜੇ ਨੰਬਰ ਤੇ ਪਿੰਡ ਦੇ ਵਿੱਚ ਸਿਹਤ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ, ਉਸ ਨੂੰ ਵੀ ਮੁੱਖ ਰੱਖਣਾ ਚਾਹੀਦਾ ਗਾ। ਤੇ ਬਾਕੀ ਦਾ ਜੋ ਸਰਕਾਰੀ ਸਕੀਮਾਂ ਨੇ ਉਹਨਾਂ ਨੂੰ ਵੀ ਪਿੰਡ ਦੇ ਵਿੱਚ ਲਾਗੂ ਕੀਤਾ ਜਾਵੇ। ਜੋ ਸੂਝਵਾਨ ਸਰਪੰਚ ਹੁੰਦਾ ਉਹ ਐਸੇ ਕੰਮ ਕਰਾਉਂਦਾ ਗਾ। ਤੇ ਦੇਖਣਾ ਇਹ ਆ ਵੀ ਆਉਣ ਵਾਲੇ ਸਮੇਂ 'ਚ ਜੇ ਪ੍ਰਿਤਪਾਲ ਸਿੰਘ ਉਰਫ ਜੇਪੀ ਜੇ ਸਰਪੰਚੀ ਦੀ ਅ, ਚੋਣ ਜਿੱਤਦੇ ਨੇ ਤੇ ਪਿੰਡ ਨੂੰ ਕਿਹੋ ਜਿਹੀ ਸੇਵਾ ਦੇਣਗੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਮੈਂ ਹਾਂ ਗੁਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ The Vision Punjab. ਬਹੁਤ ਬਹੁਤ ਧੰਨਵਾਦ ਜੀ।